ਸਤਿਕਾਰਤ ਸਾਥੀਓ, ਜੋ ਗੱਲ ਅਸੀਂ ਕਰ ਰਹੇ ਹਾਂ ਇਹ ਖੁਸ਼ੀ ਭਰੇ ਰੌ 'ਚ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਪੱਤਰਕਾਰ ਮਨਿੰਦਰਜੀਤ ਸਿੱਧੂ ਜਿਹੜੇ ਲੋਕ ਆਵਾਜ਼ ਦੇ ਨਾਲ ਜੁੜੇ ਆ, ਜਿਨ੍ਹਾਂ ਦੇ ਖਿਲਾਫ ਰਾਮਪੁਰਾ ਫੂਲ ਦੇ ਵਿਧਾਇਕ ਬਲਕਾਰ ਸਿੱਧੂ ਦੇ ਪੀਏ ਦੇ ਵੱਲੋਂ ਇੱਕ ਮੁਕੱਦਮਾ ਦਰਜ ਕਰਾਇਆ ਗਿਆ ਸੀ, ਜਿਹੜਾ ਹੁਣੇ ਸਾਡੀ ਇੱਕ ਮੀਟਿੰਗ ਹੋਈ ਆ ਪ੍ਰਸ਼ਾਸਨ ਦੇ ਨਾਲ, ਜਿਹਦੇ ਵਿੱਚ ਇਹ ਐਲਾਨ ਹੋਇਆ, ਇਹ ਸਹਿਮਤੀ ਬਣੀ ਹੈ ਕਿ ਇਹ ਮੁਕੱਦਮਾ ਰੱਦ ਹੋਊਗਾ। ਅਗਲੀ ਗੱਲ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਜਿਹੜਾ ਤੁਹਾਡੇ ਵੱਲੋਂ ਮਿਲਿਆ ਸਹਿਯੋਗ ਹੈ ਉਹਦੀ ਕਰਨੀ ਚਾਹੁੰਦੇ ਹਾਂ ਕਿ ਇਹ ਇਕੱਲੇ ਮਨਿੰਦਰਜੀਤ ਦੀ ਜਿੱਤ ਨਹੀਂ ਹੈ, ਇਹ ਇਕੱਲੇ ਪੱਤਰਕਾਰਾਂ ਦੀ ਜਿੱਤ ਨਹੀਂ। ਸਾਡੇ ਵਾਸਤੇ ਜਿਹੜੇ ਲੋਕ ਖੜ੍ਹੇ, ਜਦੋਂ ਵੀ ਖੜ੍ਹੇ, ਕਿਸੇ ਵੀ ਪੱਤਰਕਾਰ ਦੇ ਉੱਤੇ ਕਦੇ ਕੋਈ ਸਮੱਸਿਆ ਆਈ, ਲੋਕ ਪੱਖੀ ਆਵਾਜ਼ਾਂ ਸਾਡੇ ਹੱਕਾਂ 'ਚ ਉੱਠੀਆਂ, ਉਹ ਆਵਾਜ਼ਾਂ ਦੇ ਸਿਰ ਦੇ ਉੱਤੇ ਅੱਜ ਬੇਸ਼ੱਕ ਮੇਰੇ ਤੇ ਵੀ ਇੱਕ ਵਾਰ ਮੁਕੱਦਮਾ ਹੋਇਆ ਸੀ, ਉਹ ਖਾਰਜ ਹੋਇਆ। ਅੱਜ ਮਨਿੰਦਰਜੀਤ ਵਾਲਾ ਮਾਮਲਾ ਜਿਹੜਾ ਇਹ ਰੱਦ ਵੀ ਹੋਊਗਾ। ਔਰ ਇਸ ਤੋਂ ਅੱਗੇ ਵੀ ਅਸੀਂ ਜਿਹੜੀ ਅਪੀਲ ਵੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਇਹ ਧਿਆਨ 'ਚ ਰੱਖਣ ਵਾਸਤੇ ਵੀ ਕਹਿੰਦੇ ਹਾਂ ਕਿ ਕਦੇ ਵੀ ਪੱਤਰਕਾਰ ਦੇ ਖਿਲਾਫ ਕੋਈ ਕਾਰਵਾਈ ਦੇ ਵਾਸਤੇ ਤੁਹਾਡੇ ਕੋਲੇ ਸ਼ਿਕਾਇਤ ਆਉਂਦੀ ਆ ਤਾਂ ਘੱਟੋ ਘੱਟ ਤਫਤੀਸ਼ ਜ਼ਰੂਰ ਕਰ ਲਿਆ ਕਰੋ, ਨਹੀਂ ਤਾਂ ਤੁਹਾਡੀ ਵੀ ਐਨਰਜੀ ਖਰਾਬ ਹੁੰਦੀ ਹੈ, ਸਾਡੀ ਵੀ ਐਨਰਜੀ ਖਰਾਬ ਹੁੰਦੀ ਹੈ ਤੇ ਇੱਕ ਮੈਸੇਜ ਵੀ ਗਲਤ ਜਾਂਦਾ ਹੈ। ਅਗਲੀ ਗੱਲ ਕਿ ਜਿਹੜਾ 3 ਤਰੀਕ ਦਾ ਪ੍ਰੋਟੈਸਟ ਰੱਖਿਆ ਗਿਆ ਸੀ ਬਠਿੰਡਾ ਦੇ ਵਿੱਚ, ਤੁਹਾਡਾ ਪੰਜਾਬ ਭਰ ਦੇ ਵਿੱਚੋਂ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ, ਪਰ ਬੇਨਤੀ ਹੈ ਕਿ ਹੁਣ ਆਪਣਾ ਜਦੋਂ ਮਸਲਾ ਹੱਲ ਹੋ ਗਿਆ, ਕੋਈ ਸਮੱਸਿਆ ਇਸ ਮਾਮਲੇ 'ਚ ਨਹੀਂ ਰਹੀ, ਤਾਂ ਇਸ ਪ੍ਰੋਟੈਸਟ ਨੂੰ ਹੁਣ ਰੱਦ ਕੀਤਾ ਜਾਂਦਾ, ਟਾਲਿਆ ਜਾਂਦਾ, ਕਿਉਂਕਿ ਹੁਣ ਜ਼ਰੂਰਤ ਨਹੀਂ ਹੈ ਤੁਹਾਨੂੰ ਕਿ ਤੁਸੀਂ ਇੱਥੇ ਪਹੁੰਚੋ। ਆਪਾਂ ਫੇਰ ਜਦੋਂ ਕਿਤੇ ਕਿਸੇ ਹੋਰ ਤੇ ਸਮੱਸਿਆ ਆਈ ਉਦੋਂ ਫੇਰ ਇਕੱਠੇ ਹੋਵਾਂਗੇ। ਇੱਕ ਵਾਰ ਫੇਰ ਸਾਰੀਆਂ ਸਮਾਜਿਕ ਕਿਸਾਨ ਜਥੇਬੰਦੀਆਂ, ਪੱਤਰਕਾਰ ਭਾਈਚਾਰਾ ਤੇ ਹੋਰ ਲੋਕ ਪੱਖੀ ਆਵਾਜ਼ਾਂ ਦਾ ਬਹੁਤ ਬਹੁਤ ਧੰਨਵਾਦ।